ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ YouTube channel ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ, ਜੌਬ ਨਾਲ ਸੰਬੰਧਿਤ, ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ ਜਾਂ ਮੁਲਾਜ਼ਮਾਂ ਨਾਲ ਸੰਬੰਧਿਤ ਕੋਈ ਜਾਣਕਾਰੀ ਹੋਵੇ ਤਾਂ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ, ਪੰਜਾਬ ਸਰਕਾਰ ਵੱਲੋਂ ਇੱਕ ਨਵੀਂ ਭਰਤੀ ਨੂੰ ਜਿਹੜਾ ਇਹ ਮਨਜ਼ੂਰੀ ਦਿੱਤੀ ਗਈ। ਕਿਹੜੀ ਭਰਤੀ ਹੈ, ਕਿਸ ਡਿਪਾਰਟਮੈਂਟ ਵਿੱਚ ਇਹ ਭਰਤੀ ਜਾਰੀ ਕੀਤੀ ਗਈ ਹੈ? ਤਾਂ ਜੇਕਰ ਆਪਾਂ ਸਿੱਖਿਆ ਡਿਪਾਰਟਮੈਂਟ ਦੀ ਗੱਲ ਕਰੀਏ ਤਾਂ ਤਿੰਨ ਸਾਲ ਤੋਂ ਉੱਪਰ ਸਰਕਾਰ ਨੂੰ ਹੋ ਗਏ ਨੇ, ਤਾਂ ਅਜੇ ਤੱਕ ਸਿੱਖਿਆ ਡਿਪਾਰਟਮੈਂਟ ਵਿੱਚ ਕੋਈ ਵੀ ਜਿਹੜੀ ਹੈ ਇਸ ਸਰਕਾਰ ਦੇ ਆਉਣ ਤੋਂ ਬਾਅਦ ਕੋਈ ਵੀ ਭਰਤੀ ਆਪਾਂ ਨੂੰ ਵੇਖਣ ਨਹੀਂ ਮਿਲੀ। ਜਿਹੜੀਆਂ ਭਰਤੀਆਂ ਚੱਲ ਰਹੀਆਂ ਨੇ, ਉਹ ਭਰਤੀਆਂ ਜਿਹੜੀਆਂ ਨੇ ਪਹਿਲੇ ਸਰਕਾਰਾਂ ਦੇ ਵਿੱਚ notification ਜਾਰੀ ਹੋਏ ਸੀ ਤੇ ਉਹ ਭਰਤੀਆਂ ਕੰਪਲੀਟ ਕੀਤੀਆਂ ਜਾ ਰਹੀਆਂ ਨੇ। ਸਿੱਖਿਆ ਡਿਪਾਰਟਮੈਂਟ ਵਿੱਚ ਕੋਈ ਵੀ ਨਵੀਂ ਭਰਤੀ ਦਾ ਅਜੇ ਤੱਕ notification ਨਹੀਂ ਆਇਆ। ਤਾਂ ਇਹ ਕਿਸ ਡਿਪਾਰਟਮੈਂਟ ਵਿੱਚ ਨਵੀਂ ਭਰਤੀ ਦਾ notification ਆਇਆ ਹੈ, ਨਵੀਂ ਭਰਤੀ ਨੂੰ ਮਨਜ਼ੂਰੀ ਦਿੱਤੀ ਗਈ ਹੈ, ਤਾਂ ਉਸ ਦੀ ਆਪਾਂ ਗੱਲ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਤੁਸੀਂ ਵੇਖ ਸਕਦੇ ਹੋ, ਪੰਜਾਬ ਸਰਕਾਰ ਵੱਲੋਂ ਜੇਲ੍ਹ ਵਿਭਾਗ ਜਿਹੜੀ ਹੈ ਉਸ ਦੀ ਭਰਤੀ ਲਈ ਇਹ ਮਨਜ਼ੂਰੀ ਦਿੱਤੀ ਗਈ ਹੈ। ਜੇਲ੍ਹ ਵਿਭਾਗ ਵਿੱਚ ਜਿਹੜੇ ਪੰਜ ਸੌ ਨਵੇਂ ਭਰਤੀ ਕੀਤੀ ਜਾਣੀ ਹੈ, ਜਿਸ ਦੇ ਵਿੱਚ ਸਹਾਇਕ ਸੁਪਰਡੈਂਟ, ਵਾਰਡਰ ਤੇ ਮੈਟਰਨ ਦੀ ਜਿਹੜੀ ਭਰਤੀ ਲਈ ਇਹ ਇੱਕ ਪੱਤਰ ਜਾਰੀ ਕੀਤਾ ਗਿਆ, ਇੱਕ ਲੈਟਰ ਜਾਰੀ ਕੀਤਾ ਗਿਆ ਕਿ ਇਹ ਜਿਹੜੀ ਭਰਤੀ ਜਲਦੀ ਕੰਪਲੀਟ ਕੀਤੀ ਜਾਵੇਗੀ ਤੇ ਇਸ ਭਰਤੀ ਨੂੰ ਮਨਜ਼ੂਰੀ ਦੇ ਦਿੱਤੀ ਗਈ ਸਰਕਾਰ ਵੱਲੋਂ ਮਨਜ਼ੂਰੀ। ਤੁਹਾਨੂੰ ਲੈਟਰ ਵੀ ਦਿਖਾਉਂਦਾ ਹਾਂ। ਪੰਜਾਬ ਸਰਕਾਰ ਜੇਲ੍ਹ ਵਿਭਾਗ ਨੂੰ ਜਿਹੜਾ ਇਹ ਲੈਟਰ ਜਿਹੜਾ ਜਾਰੀ ਕੀਤਾ ਗਿਆ ਹੈ, ਇਸ ਲੈਟਰ ਦੇ ਵਿੱਚ ਲਿਖਿਆ ਗਿਆ, ਵਧੀਆ ਡਾਇਰੈਕਟਰ ਜਨਰਲ ਆਫ ਪੁਲਿਸ ਜੇਲ੍ਹ ਪੰਜਾਬ ਚੋਂ ਸੈਕਟਰ ਚੰਡੀਗੜ੍ਹ ਨੂੰ ਜਿਹੜਾ ਇਹ ਲੈਟਰ ਮੈਮੋਰੰਡਮ ਵੀ ਦਿੱਤਾ ਹੋਇਆ। ਡੇਟ ਜਿਹੜੀ ਹੈਗੀ ਹੈ ਇਹ ਪੱਚੀ ਛੇ ਦੋ ਹਜ਼ਾਰ ਪੱਚੀ ਨੂੰ ਇਹ ਲੈਟਰ ਜਾਰੀ ਕੀਤਾ ਗਿਆ ਸੀ। ਜੇਲ੍ਹ ਵਿਭਾਗ ਵਿੱਚ ਸਹਾਇਕ, ਵਿਸ਼ਾ ਤੁਸੀਂ ਵੇਖ ਸਕਦੇ ਹੋ, ਜੇਲ੍ਹ ਵਿਭਾਗ ਵਿੱਚ ਸਹਾਇਕ ਸੁਪਰਡੈਂਟ, ਵਾਰਡਰ ਤੇ ਅਤੇ ਮੈਟਰਨ ਦੀਆਂ ਸਿੱਧੀ ਭਰਤੀ ਦੇ ਕੋਟੇ ਦੀਆਂ ਖਾਲੀ ਅਸਾਮੀਆਂ ਪੰਜ ਸੌ ਅਸਾਮੀਆਂ ਦੀ ਭਰਤੀ ਲਈ ਬਾਰੇ ਜਿਹੜਾ ਇਹ ਲੈਟਰ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਸ ਦੇ ਵਿੱਚ ਸਹਾਇਕ ਸੁਪਰਡੈਂਟ ਦੀਆਂ ਉਨੱਤੀ ਅਸਾਮੀਆਂ ਨੇ ਤੇ ਵਾਰਡਰ ਦੀਆਂ ਚਾਰ ਸੌ ਇਕਵੰਜਾ ਤੇ ਮੈਟਰਨ ਦੀਆਂ ਵੀਹ ਅਸਾਮੀਆਂ, ਕੁੱਲ ਜਿਹੜੀਆਂ ਪੰਜ ਸੌ ਅਸਾਮੀਆਂ ਲਈ, ਪੰਜ ਸੌ ਪੋਸਟਾਂ ਲਈ ਜਿਹੜਾ ਇਹ ਇੱਕ ਲੈਟਰ ਜਾਰੀ ਕੀਤਾ ਗਿਆ ਹੈ। ਤਾਂ ਜਿਸ ਦਾ ਲਈ ਇਹ ਮਨਜ਼ੂਰੀ ਦੇ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਮਨਜ਼ੂਰੀ ਦੇ ਦਿੱਤੀ ਗਈ ਹੈ। ਤਾਂ ਹੁਣ ਇਸ ਦੀ ਅਜੇ ਇੱਕ ਨੋਟਿਸ ਆਏਗਾ, ਇਸ ਦਾ ਜਿਹੜਾ notification ਜਾਰੀ ਕੀਤਾ ਜਾਵੇਗਾ, ਤਾਂ ਉਸ ਦੇ ਵਿੱਚ ਤੁਹਾਡੇ ਕੋਲ ਪੂਰੀ ਜਾਣਕਾਰੀ ਦਿੱਤੀ ਜਾਵੇਗੀ ਕਿ ਕਿੰਨੇ ਕੀ ਕੁਆਲੀਫਿਕੇਸ਼ਨ ਰਹਿਣ ਵਾਲਾ, ਕਿਵੇਂ ਅਪਲਾਈ ਕਰਨਾ ਹੈ, ਤਾਂ ਕੀ ਸਿਲੈਕਸ਼ਨ ਪ੍ਰੋਸੈਸ ਕੀ ਰਹਿਣ ਵਾਲਾ ਹੈ ਤੇ ਸਿਲੇਬਸ ਕੀ ਰਹਿਣ ਵਾਲਾ ਹੈ। ਤਾਂ ਉਸ ਦੀ ਪੂਰੀ ਜਾਣਕਾਰੀ ਮੈਂ ਤੁਹਾਨੂੰ ਦੇਵਾਂਗਾ ਜਿਵੇਂ ਹੀ ਪੂਰਾ notification ਆਏਗਾ। ਤਾਂ ਉਸ ਦੇ notification ਦੇ ਅਨੁਸਾਰ ਕੀ ਕੁਆਲੀਫਿਕੇਸ਼ਨ ਹੈ, ਕਿਵੇਂ ਅਪਲਾਈ ਕਰਨਾ ਹੈ, ਤਾਂ ਉਹ ਜਲਦੀ ਹੀ ਉਹਨੇ notification ਜਾਰੀ ਕੀਤਾ ਜਾਵੇਗਾ। ਜੇਲ੍ਹ ਵਿਭਾਗ ਦੇ ਵਿੱਚ ਜਿਹੜੀਆਂ ਪੰਜ ਸੌ ਸਹਾਇਕ ਸੁਪਰਡੈਂਟ, ਵਾਰਡਰ ਤੇ ਮੈਟਰਨ ਦੀਆਂ ਅਸਾਮੀਆਂ ਲਈ ਜਿਹੜੇ ਮਨਜ਼ੂਰੀ ਦਿੱਤੀ ਗਈ ਹੈ, ਪੰਜਾਬ ਸਰਕਾਰ ਵੱਲੋਂ ਇਹ ਮਨਜ਼ੂਰੀ ਦੇ ਦਿੱਤੀ ਗਈ ਹੈ, ਜਿਸ ਦੇ ਸਬੰਧ ਵਿੱਚ ਤੁਹਾਨੂੰ ਜਾਣਕਾਰੀ ਦੇਣੀ ਸੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ।